ਗੁਰੂ ਪਿਆਰੀ ਸਾਧ ਸੰਗਤ ਜੀ ਘੱਟ ਕੇ ਫਤਿਹ ਬਲਾਉ ਵਾਹਿਗੁਰੂ ਦੀ ਤਾਲ ਖਾਲਸਾ ਵਾਹਿਗੁਰੂ ਦੀ ਜਿੱਤ ਪੱਤੇ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਬਰਸਾਤਾ ਕਰਕੇ ਜਿਹੜੇ ਹੜ ਆਏ ਆ ਬੜਾ ਵੱਡਾ ਨੁਕਸਾਨ ਪੰਜਾਬ ਦੀ ਕਾਫੀ ਇਲਾਕੇ ਚ ਹੋਇਆ ਤੇ ਖਾਸ ਕਰਕੇ ਤੋਂਡੇ ਇਲਾਕੇ ਜਦੋਂ ਆ ਸਾਰਾ ਪਾਣੀ ਫੁੱਡੇ ਇਲਾਕੇ ਜਾ ਗਿਆ ਸੀ ਉਸ ਦਿਨ ਮੈਂ ਵੀ ਇੱਥੇ ਆ ਗਿਆ ਸੀ ਪਰ ਉਦੋਂ ਤਾਂ ਸੜਕ ਤੇ ਹੀ ਸਾਨੂੰ ਰੁਕਣਾ ਪਿਆ ਤੇ ਮੈਂ ਜੋ ਰੁਕਿਆ ਸੀ ਕਿ ਮੈਂ ਕਿਹਾ ਜਿਸ ਦੀ ਲੋੜ ਹੈ ਉਹ ਸਾਨੂੰ ਦੱਸੋ ਤੇ ਮੈਂ ਇਨਾਂ ਦਿਨਾਂ ਚ ਸਾਰੇ ਇਲਾਕਿਆਂ ਜਾ ਗਿਆ ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸਣਾ ਚਾਹਣਾ ਹੈ ਆ ਜਿਹੜਾ ਨੁਕਸਾਨ ਹੋਇਆ ਆ ਬਚ ਜਾਣਾ ਸੀ ਜੇ ਸਰਕਾਰ ਮਿਲਕੀ ਨਾ ਕਰਦੀ ਮੈਂ ਹੁਣ ਸਾਰਾ ਕੁਝ ਪਤਾ ਕਰਾ ਕੇ ਤੁਹਾਨੂੰ ਦੱਸਣਾ ਚਾਹਣਾ ਹੈ ਆਪਣਾ ਜਿਹੜਾ ਪਾਣੀ ਆਉਂਦਾ ਆ ਥੀਨ ਡੈਮ ਤੋਂ ਜਿਹੜਾ ਛੱਡੇ ਜਾਂਦਾ ਉਹਦੇ ਅੱਗੇ ਆ ਜਾਂਦਾ ਮਾਧੋਪੁਰ ਡੈਮ ਉਤੋਂ ਫਿਰ ਫੁੱਡੇ ਕੋਲੇ ਆਉਂਦਾ ਮੈਂ ਸਾਰਾ ਰਿਕਾਰਡ ਦੇਖਿਆ ਤੁਸੀਂ ਹੈਰਾਨ ਲੈ ਜਾਓਗੇ ਜਦੋਂ ਇਹਨਾਂ ਨੇ ਗੇਟ ਛੱਡੇ ਉਸ ਦਿਨ ਤੋਂ 20 ਦਿਨ ਪਹਿਲੇ ਇੱਕ ਬੂੰਦ ਪਾਣੀ ਵੀ ਛੱਡਿਆ ਸੀ ਉਹਨਾਂ ਨੇ ਪਾਣੀ ਹਰ ਰੋਜ਼ ਵਗਦਾ ਗਿਆ ਤੇ ਜਦੋਂ ਜਮਾ ਸਿਕਰ ਤੇ ਪਹੁੰਚ ਗਿਆ ਇਹਨਾਂ ਨੇ ਸਾਰੇ ਗੇਟ ਖੋਲ੍ਹ ਦਿੱਤੇ 2.5 ਲੱਖ ਕਿਊਸਿਕ ਪਾਣੀ ਇੱਕ ਮਿੰਟ ਖੋਲਤਾ ਆ ਜਿਹੜੇ ਦਰਿਆ ਆਪਣੇ ਇਕੱਲਾ 1 ਲੱਖ ਕਿਊਸਿਕ ਪਾਣੀ ਲੈ ਸਕਦੇ ਆ ਇਹਨਾਂ ਨੇ ਪਹਿਲੇ ਦਿਨ ਢਾਈ ਲੱਖ ਦੂਜੇ ਦਿਨ ਢਾਈ ਲੱਖ ਫਿਰ 3 ਲੱਖ ਤੇ ਜਿਹੜਾ ਮਾਧੋਪੁਰ ਡੈਮ ਹੈ ਉਹ ਦਾ ਟੁੱਟ ਗਿਆ ਤੇ ਉਹ ਵੀ ਪੱਛ ਸਕਦਾ ਸੀ 7 ਮਹੀਨੇ ਪਹਿਲੇ ਜਨਵਰੀ ਚ ਇੰਜੀਨੀਅਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਸਿਮਾਦਰ ਡੈਮ ਕਮਜ਼ੋਰ ਹੋ ਗਿਆ ਤੁਸੀਂ ਸਾਨੂੰ ਪੈਸੇ ਭੇਜੋ ਅਸੀਂ ਰਿਪੇਅਰ ਕਰ ਲਈਏ ਜੇ ਇਹ ਨਾ ਰਿਪੇਅਰ ਹੋਇਆ ਕੱਭ ਜੂਗਾ ਫਿਰ ਸਾਰਾ ਤਬਾਹ ਹੋ ਜਾਊਗਾ ਹੈਰਾਨ ਰਹਿ ਜੂਗੇ 1 ਰੁਪਿਆ ਨਹੀਂ ਭੇਜਿਆ ਉਹ ਵੀ ਟੁੱਟ ਗਿਆ ਵੱਡੇ ਬਾਦਲ ਸਾਹਿਬ ਮੈਨੂੰ ਯਾਦ ਹੈ ਉਹ ਜੇ ਹਰ ਸਾਲ ਜਨਵਰੀ ਦੇ ਮਹੀਨੇ ਮੀਟਿੰਗ ਕਰ ਲੈਂਦੇ ਸੀ ਪੁੱਛਦੇ ਹੁੰਦੇ ਸੀ ਕਿ ਬਰਸਾਤਾਂ ਤੋਂ ਪਹਿਲੇ ਪਹਿਲੇ ਕੀ ਚੀਜ਼ ਦੀ ਲੋੜ ਹੈ ਇਹ ਸਾਰਾ ਪ੍ਰਬੰਧ ਕਰਕੇ ਬਰਸਾਤਾਂ ਤੱਕ ਸਾਰਾ ਇੰਤਜ਼ਾਮ ਹੋ ਜਾਂਦਾ ਸੀ ਬੰਦ ਪੱਕੇ ਹੋ ਜਾਂਦੇ ਸੀ ਜਾ ਕਿਸੇ ਜੀ ਦੀ ਕਮੀ ਪੂਰੀ ਕਰ ਲੈਂਦੇ ਸੀ ਅੱਜ ਜਦੋਂ ਦੇ ਝਾੜੂ ਵਾਲੇ ਆਏ ਐ ਤਕਰੀਬਨ 4 ਸਾਲਾਂ 'ਚ ਮੀਟਿੰਗ ਨਹੀਂ ਕੀਤੀ ਬੰਦ ਵੀ ਨਹੀਂ ਸਾਫ਼ ਕੀਤੇ ਕੁਛ ਕੀਤਾ ਹੀ ਨਹੀਂ ਤੇ ਅੱਜ ਦੇਖੋ ਕਿੰਨਾ ਵੱਡਾ ਨੁਕਸਾਨ ਹੋ ਗਿਆ ਸਹੀ ਮੰਨਤੇ ਇਹਨਾਂ ਨੇ ਪਾਪ ਕੀਤਾ ਆ ਦੋਸ਼ੀ ਤੁਹਾਡੇ ਆ ਝਾੜੂ ਵਾਲਾ ਮੁੱਖ ਮੰਤਰੀ ਆ ਤੁਹਾਡੇ ਕੋਲ ਸਰਕਾਰ ਹੈ ਅੱਜ ਸਰਕਾਰ ਹੈ ਨਹੀਂ ਪੰਜਾਬ ਭਗਵੰਤ ਮਾਨ ਨੂੰ ਸੱਕਰੇ ਪਠਾਇਆ ਸ਼ਾਮ ਨੂੰ ਪੇਟੀ ਭੇਜ ਦਿੰਦੇ ਆ ਸਰਕਾਰ ਚ ਵਾਲਿਆ ਕੇਜਰੀਵਾਲ ਆਪ ਮੁਹੱਲੀ ਰਹਿਂਦਾ ਕੇਜਰੀਵਾਲ ਸਟੋਰੀਆ ਦਾ ਜੈਨੇ ਦੇ ਮੰਦਰੀ ਛੇ ਛੇ ਮਹਿਕਮੇ ਦੇ ਤੇ ਫਿਰ ਉਹਨਾਂ ਦਾ ਕੰਮ ਇੱਕੋ ਹੈਗਾ ਪੈਸਾ ਇਕੱਠਾ ਕਰਨਾ ਲੈਂਡ ਪੂਲਿੰਗ ਨਹੀਂ ਟੈਂਡਰ ਨਹੀਂ ਹਰ ਚੀਜ਼ ਚ ਪੈਸਾ ਇਕੱਠਾ ਕਰਨ ਦੇ ਲੱਗੇ ਆ ਇਹਨਾਂ ਦੇ ਕੋਈ ਕੰਮ ਐ ਇੱਥੋਂ ਪੈਸਾ ਇਕੱਠਾ ਕਰਕੇ ਉਹ ਦੂਜੇ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨਾ ਚਾਹੁੰਦੇ ਐ ਤੁਸੀਂ ਹੈਰਾਨ ਰਹਿ ਜਾਓਗੇ ਚਲੋ ਹੜ ਆਗੇ ਉਹਨੇ ਬਾਅਦ ਵੀ ਨਹੀਂ ਆਏ ਮਦਦ ਕਰਨ ਜਿੰਨੇ ਬੰਦ ਬੰਨੇ ਐ ਲੋਕਾਂ ਨੇ ਆਪ ਆਪਣੇ ਕੋਲੋਂ ਬੰਨੇ ਐ ਹਜ਼ਾਰ ਹਜ਼ਾਰ ਰੁਪਏ ਕਿ ਲੱਖ ਪੈਸਾ ਇਕੱਠਾ ਕਰਕੇ ਬੰਨੇ ਐ ਜੇ ਸ਼ਰਮ ਹੁੰਦੀ ਤੇ ਹੜ ਆਗੇ ਚਲੋ ਹੋ ਗਿਆ ਨੁਕਸਾਨ ਉਦੋਂ ਦਾ ਭੇਜ ਦਿੰਦੇ ਜਿਵੇਂ ਜਿਪੀਆਂ ਉਦੋਂ ਦਾ ਡੀਟੈਲ ਦੇ ਦਿੰਦੇ ਉਦੋਂ ਤਾਂ ਇੰਜੀਨੀਅਰ ਭੇਜਦੇ ਸਰਕਾਰ ਕੋਲੇ ਕਿੰਨੀ ਤਾਕਤ ਅੱਜ ਤੱਕ ਨਹੀਂ ਦਿੱਤਾ ਅੱਜ ਤੱਕ ਸਾਰੇ ਬੰਦ ਲੋਕਾਂ ਨੇ ਨਾ ਬੰਨੇ ਆਪਣਾ ਬਚਾ ਆਪ ਕੀਤਾ ਸਰਕਾਰ ਦਾ ਕੋਈ ਨਾਂ ਨਹੀਂ ਐਕਲੀ ਆਪਣਾ ਪੰਜਾਬ ਦਾ ਨੁਕਸਾਨ ਹੋਇਆ ਹੀ ਆ ਤਜਰਬਿਆਂ ਕਰਕੇ ਐ ਜਿਹੜਾ ਝੂਠ ਬੋਲਦਾ ਆਪਾਂ ਵੋਟ ਪਾ ਦਿੰਨੇ ਆ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ ਜਿਹੜਾ ਹੁੰਦਾ ਯਾਦ ਆ ਕੈਪਟਨ ਉਮਰਿੰਦਰ ਸਿੰਘ ਨੇ ਗੁੜਕਾ ਸਾਦੀ ਸੌ ਖਾਦੀ ਕਿੰਮਤ ਕਰਜਾ ਮaaf ਕਰ ਦੂੰਗਾ ਐ ਨਹੀਂ ਦੇ ਗਿਆ ਪਛੋਕੜ ਕੀ ਹੁੰਦਾ ਜਿਹੜਾ ਰੱਬ ਨੂੰ ਮੰਨਦਾ ਹੀ ਨਹੀਂ ਉਹ ਸੌ ਖਾਲੇ ਤਾਂ ਕੀ ਫਰਕ ਪੈਂਦਾ ਤੇ ਤੁਸੀਂ ਉਹਨੂੰ ਵੋਟਾਂ ਪਾ ਕੇ 5 ਸਾਲ ਦੇ ਦਿੱਤੇ ਉਹ ਖਰਾਬ ਕਰਤੇ ਆ ਝਾੜੂ ਵਾਲੇ ਆਏ ਫਿਰ ਉਹਨੂੰ ਗਰੰਟੀਆਂ ਦੇਣ ਲੱਗਾ ਬਦਲਾਅ ਲੈ ਕੇ ਆਵੋਗੇ ਇਹ ਲੈ ਕੇ ਆਵਾਂਗੇ ਲੈ ਲੈ ਦੇਖਿਆ ਅੱਧੀ ਹੋ ਗਏ 5 ਸਾਲ 10 ਸਾਲ ਖਰਾਬ ਹੋ ਗਏ ਆਪਣੇ ਆਪਣੇ ਹੁੰਦੇ ਆ ਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਆ ਤੁਹਾਡੇ ਬਜ਼ੁਰਗਾਂ ਤੇ ਬਜ਼ੁਰਗਾਂ ਦੀ ਪਾਰਟੀ ਹੈ ਦੇਖੋ ਤੁਹਾਡੇ ਬਜ਼ੁਰਗ ਕਿੰਨੇ ਅਸੂਲੀ ਸੀ ਪੰਥ ਤੋਂ ਬਗੈਰ ਸੋਚਦੇ ਵੀ ਨਹੀਂ ਸੀ ਕਾਲੀ ਦਲ ਤੋਂ ਬਗੈਰ ਸੋਚਦੇ ਹੀ ਨਹੀਂ ਸੀ ਉਹਨਾਂ ਦਾ ਹੱਥ ਵੋਟਾਂ ਦੇ ਟਾਈਮ ਤੱਕੜੀ ਤੋਂ ਗਿਆ ਜਾਂਦਾ ਹੀ ਗਈ ਆਪਾਂ ਜਿਹੜੇ ਨਵੇਂ ਆਏ ਆ ਤਜਰਬੇ ਆ ਵੀ ਦੇਖ ਲਓ ਆ ਵੀ ਦੇਖ ਲਓ ਉਹ ਵੀ ਦੇਖ ਲਓ ਤੇ ਨੁਕਸਾਨ ਆਪਣਾ ਹੋਇਆ ਇਹ ਹੁਣ ਵੀਰੇ ਮੇਰੇ ਬੈਠੇ ਮੈਂ ਪੁੱਛਣਾ ਚਾਹਣਾ ਆ ਸਾਰਾ ਕੁਝ ਜਿੰਨਾ ਬਣਿਆ ਪੰਜਾਬ ਇੱਕ ਚੀਜ਼ ਵੀ ਕਿਸੇ ਹੋਰ ਦੀ ਨਹੀਂ ਸਾਰੀਆਂ ਹੀ ਕਾਲੀ ਦਲ ਨੇ ਬਣਾਈਆਂ ਭਾਵੇਂ ਸੜਕਾਂ ਐ ਭਾਵੇਂ ਡੈਮ ਐ ਭਾਵੇਂ 에어ਪੋਰਟ ਐ ਭਾਵੇਂ ਥੋਨੇ ਟਿਊਬਲ ਐ ਭਾਵੇਂ ਕਸੀਆਂ ਖਾਲੇ ਨਹਿਰਾਂ ਮੰਡੀਆਂ ਸਾਰਾ ਕੁਝ ਹੀ ਬਣਾਉਣਾ ਕਾਲੀ ਦਲ ਤੇ ਫਿਰ ਆਪਾਂ ਕਾਲੀ ਦਲ ਦੇ ਆਪਣੀ ਪਾਰਟੀ ਨੂੰ ਨਕਾਰਤਾ ਆਪਣੀ ਪਾਰਟੀ ਨੂੰ ਪਿੱਛੇ ਸਿਰ ਦਿੱਤਾ ਕਮਜ਼ੋਰ ਕਰ ਦਿੱਤਾ ਨੁਕਸਾਨ ਆਪਣਾ ਹੋ ਗਿਆ ਕਿ ਅੱਜ ਤੱਕ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਗਏ ਸੱਤ ਹਜ਼ੂਰ ਸਾਹਿਬ ਦੇ ਵੀ ਕਬਜ਼ਾ ਬਾਹਰ ਲੈਣੇ ਕਰ ਲਿਆ ਸੱਤ ਪਟਨਾ ਸਾਹਿਬ ਦੇ ਵੀ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਕਰਾਤਾ ਤੁਸੀਂ ਤੇ ਐਟੀਪੀਸੀਬੀ ਤੋੜ ਦਿੱਤੀ ਫਿਰ ਬਚਿਆ ਕੀ ਆ ਬਕਲਾ ਪੰਜਾਬ ਬਚਿਆ ਇੱਥੇ ਵੀ ਕਬਜ਼ਾ ਕਰਨ ਲੱਗੇ ਸੀ ਆ ਤਾਂ ਅਸੀਂ ਲੜ-ਘੁੜ ਕੇ ਸਭ ਪਹਚਾਇਆ ਨਹੀਂ ਤਾਂ ਤੁਹਾਡੇ ਉੱਤੇ ਸਾਰਿਆਂ ਦੇ ਕਬਜ਼ਾ ਹੋ ਜਾਣਾ ਸੀ ਉਹਨਾਂ ਨੇ ਫੈਸਲਾ ਕਰਨਾ ਸੀ ਕਿ ਕੀ ਕੰਮ ਕਰੂਗੀ ਆਹ ਹਾਲਾਤ ਬਣਾਤੀ ਐਸ ਕਰਕੇ ਮੈਂ ਆਈ ਬੇਨਤੀ ਕਰਨਾ ਚਾਹਣਾ ਹਲੇ ਵੀ ਕੁਝ ਨਹੀਂ بگੜਿਆ ਤਗੜਾ ਕਰ ਦਿਓ ਆਪਣੀ ਕੌਮ ਦੀ ਪਾਰਟੀ ਨੂੰ ਆਪਣੀ ਜਥੇਬੰਦੀ ਨੂੰ ਜੇ ਪੰਜਾਬ ਨੂੰ ਬਚਾਉਣਾ ਹੈ ਜੇ ਹਲੇ ਵੀ ਗੱਲਾਂ ਚਾਗੇ ਜੇ ਤੁਸੀਂ ਤਕੜਾ ਨਾ ਕੀਤਾ ਫਿਰ ਦੋਸ਼ੀ ਕੌਮ ਹੋਊਗੀ ਐਸ ਕਰਕੇ ਮੈਂ ਤਾਂ ਸਾਨੂੰ ਆਈ ਬੇਨਤੀ ਕਰਨ ਵਾਸਤੇ ਆਇਆ ਮੈਂ ਸਮਝਾਦਾ ਮੁਕਿਆ ਕਿਸੇ ਚੀਜ਼ ਦੀ ਲੋੜ ਹੋਏ ਮੈਨੂੰ ਇਹਨਾਂ ਨੇ ਮੈਨੂੰ ਯਾਦ ਤਾਂ ਪਹਿਲੇ ਦਿਨ ਕਿ ਜਿਸਤੀਆਂ ਲੋੜ ਮੈਂ ਸ਼ਾਮ ਤੱਕ ਭਜਾ ਦਿਆ ਸੀ ਹੁਣ ਮੈਂ ਇਹਨਾਂ ਨੂੰ ਕਿਹਾ ਜਿੰਨੇ ਚਾਰੇ ਦੀ ਲੋੜ ਹੈ ਉਹ ਭੇਜੂੰਗਾ ਜੇ ਤੁਹਾਨੂੰ ਕੋਈ ਕਿਸਾਨਾਂ ਨੂੰ ਬੀਜ ਦੀ ਲੋੜ ਹੈ ਉਹ ਅਸੀਂ ਇੰਤਜ਼ਾਮ ਕਰਾਂਗੇ ਜੇ ਤੁਹਾਨੂੰ ਕੋਈ ਅਬਾਂਦ ਬੁੰਨ ਬਨਣ ਵਾਸਤੇ ਜਾਂ ਖੇਤਾਂ ਵਿੱਚ ਸੇਲਟ ਆ ਗਈ ਟਰੈਕਟਰ ਦੀ ਲੋੜ ਹੈ ਅਸੀਂ ਮੈਂ ਪੁੱਛ ਰਿਹਾ ਸੀ ਕਿੰਨੇ ਟਰੈਕਟਰਾਂ ਦੀ ਲੋੜ ਹੈ ਸਾਡੇ ਉੱਥੇ ਮਾਲਵਾ ਜੋ ਅਸੀਂ 2-4000 ਟਰੈਕਟਰ ਭੇਜ ਦਿੰਦੇ ਆ ਤੁਹਾਡੀ ਮਦਦ ਵਾਸਤੇ ਡੀਜ਼ਲ ਦੀ ਲੋੜ ਆ ਉਹ ਦੇ ਦਿੰਨੇ ਆ ਮੈਂ ਤਾਂ ਜਿਹੜੇ ਗਰੀਬ ਹੈ ਜਿਹੜੇ ਬਿਚਾਰੇ ਦਿਹਾੜੀ ਦਿਹਾੜੀ ਜਾਂਦੇ ਸੀ ਅਕਾਲੀ ਦਲ ਨੇ ਫੈਸਲਾ ਕੀਤਾ ਹੈ ਕਿ ਉਹਨਾਂ 50 ਹਜ਼ਾਰ ਪਰਿਵਾਰਾਂ ਨੂੰ ਅਸੀਂ ਕਣਕ ਦੇਵਾਂਗੇ ਉਹਦੀ ਵੀ ਮੈਂ ਹਮਰਾ ਸਾਹਿਬ ਨੂੰ ਕਹਿੰਨਾ ਲਿਸਟ ਬਣਾ ਲਓ ਕਿੰਨੇ ਕਣਕ ਤੁਹਾਨੂੰ ਚਾਹੀਦੀ ਐ ਹਲਕੇ ਵਾਸਤੇ ਕਿੰਨਾ ਬੀਜ ਚਾਹੀਦਾ ਉਹ ਅਸੀਂ ਅਗਲੇ 5-7 ਦਿਨਾਂ ਵਿੱਚ ਉਹ ਵੀ ਤੁਹਾਨੂੰ ਪਹੁੰਚਾ ਦਿੰਨੇ ਆ ਵੇਖੋ ਪੂਸ਼ਮਰਜੀ ਹੋ ਜੇ ਤੁਹਾਨੂੰ ਤਕਲੀਫ ਨਹੀਂ ਹੋਵਾਂ ਗੰਦੇ ਜਿਸ ਜੀ ਦੀ ਲੋੜ ਐ ਸਮਰਾ ਸਾਹਿਬ ਮੱਥੇ ਨੂੰ ਵਧਾਈ ਵੀ ਦਿੰਨਾ ਉਹਨੂੰ ਵੀ ਦੇਖ ਰਿਹਾ ਤੁਸੀਂ ਲਗਾਤਾਰ ਲੱਗੇ ਹੋ ਆਪਣੀ ਲੋਕਾਂ ਦੀ ਸੇਵਾ ਕਰਨੀ ਤੇ ਸੱਚੀ ਅਕਾਲੀ ਲੀਡਰਸ਼ਿਪ ਤੇ ਵਰਕ ਕਰਨ ਨੂੰ ਕਹਿਣਾ ਚਾਹਣਾ ਆ ਜਦੋਂ ਤੱਕ ਆਖਰੀ ਮੁਸ਼ਕਲ ਖਤਮ ਨਹੀਂ ਹੁੰਦੀ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕਰਨੀ ਹੈ ਤੇ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਖਾਲਸਾ ਪੰਥ ਦੁਨੀਆਂ 'ਚ ਜਦੋਂ ਮੁਸ਼ਕਿਲ ਆ ਜੇ ਸਭ ਤੋਂ ਵੱਧ ਮਦਦ ਕਰਨ ਚਾਹੁੰਦਾ ਹੈ ਜੇ ਦੇਸ਼ ਵਿੱਚ ਜਦੋਂ ਮੁਸ਼ਕਿਲ ਆ ਜਾਂਦੀ ਸਭ ਤੋਂ ਪਹਿਲੇ ਆਪਾਂ ਜਾਂਦੇ ਆ ਪਰ ਜਦੋਂ ਆਪਣੇ ਦੇ ਮੁਸ਼ਕਿਲ ਆਈ ਕੋਈ ਨਹੀਂ ਆਇਆ ਮਦਦ ਕਰਨ ਵਾਸਤੇ ਆਪਾਂ ਨੂੰ ਆਪ ਹੀ ਆਪਣੀ ਬਾਹ ਫੜਨੀ ਪਈ ਤੇ ਮੈਨੂੰ ਖੁਸ਼ੀ ਹੈ ਮਾਣ ਹੈ ਇਸ ਤਰੀਕੇ ਨਾਲ ਆਪਣੀ ਕੌਮ ਨੇ ਇੱਕ ਦੂਜੇ ਦੀ ਮਦਦ ਕੀਤੀ ਇਹਦੀ ਮਿਸਾਲ ਕਿਸੇ ਹੋਰ ਕਿਸੇ ਧਰਮ ਦੀ ਨਹੀਂ ਕਿਸੇ ਹੋਰ ਕੌਮ ਦੀ ਨਹੀਂ ਤੁਹਾਡਾ ਬੰਦਾ ਤੇ ਮੈਂ ਲੋਕੋ ਕੇ ਸਾਹਬ ਦਾ ਵੀ ਕਰਦਾ ਬਹੁਤ ਨੌਜਵਾਨ ਮਿਹਨਤੀ ਹੈ ਆ ਵੀ ਉਸ ਦਿਨ ਤੇ ਲੱਗੇ ਮੇਰੇ ਨਾਲ ਟੈਲੀਫੋਨ ਤੇ ਲਗਾਤਾਰ ਤਾਲ ਮਿਲ ਰਿਹਾ ਹੈ ਇਹਨਾਂ ਨੂੰ ਵੀ ਚਾਰਾ ਭੇਜਿਆ ਤੇ ਜਿੰਨੀ ਕੰਕ ਦੀ ਲੋੜ ਹੈ ਜਿੰਨਾ ਸਾਰਾ ਮੈਨੂੰ ਦੱਸ ਦਿਓ ਫਿਰ ਆਪਾਂ ਉਹਦੀ ਵੀ ਮਦਦ ਕਰਾਂਗੇ ਫੋਗਿੰਗ ਮਸ਼ੀਨਾਂ ਵੀ ਆ ਗਈਆਂ ਤੁਹਾਡੇ ਤੇ ਮੈਂ ਆਪਣੇ ਨੌਜਵਾਨਾਂ ਨੂੰ ਕਹਿੰਦਾ ਹਰ ਪਿੰਡ ਤੁਸੀਂ ਹਰ ਪਿੰਡ ਹਰ ਰੋਜ਼ ਤੁਸੀਂ ਫੋਕਿੰਗ ਕਰਨੀ ਹੈ ਮਹੀਨਾ ਜਦੋਂ ਤੱਕ ਪੱਛਤ ਸਾਰਾ ਜਾਂ ਬਵਾਰੀਆਂ ਖਤਮ ਨਹੀਂ ਹੁੰਦੀਆਂ ਤੇ ਮੈਂ ਖੋਰੀ ਦਾ ਡਾਕਟਰਾਂ ਦੀ ਟੀਮਾਂ ਨਾਲ ਸੰਜਮ ਕਰ ਲਿਆ ਮੈਂ ਜਿੰਨੇ ਕੈਂਪ ਲਾਉਣੇ ਆ ਮੈਨੂੰ ਸ਼ਾਮ ਤੱਕ ਦੱਸ ਦਿਓ ਡਾਕਟਰਾਂ ਦੇ ਕੈਂਪ ਵੀ ਲੱਗ ਜਾਣਗੇ ਤੇ ਦਵਾਈਆਂ ਵੀ ਮੁਫਤ ਹੋਣਗੀਆਂ ਤੇ ਪਸ਼ੂ ਡਾਕਟਰ ਵੀ ਚਾਹੀਦੇ ਆ ਉਹ ਵੀ ਮੈਂ ਕੰਮ ਕਰ ਲਿਆ ਕਿ ਉਹਨਾਂ ਨੂੰ ਕਿੰਨੇ ਚਾਹੀਦੇ ਡਾਕਟਰ ਉਹ ਵੀ ਕਿੱਥੇ ਚਾਹੀਦੀ ਮੈਂ ਦੱਸ ਦੇ ਉਹ ਵੀ ਤੁਹਾਡੇ ਕੋਲ ਭੇਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ